ਉਹਨੂੰ ਦੁਆਰੀ ਤੇ ਮਨਜ਼ੂਰੀ ਦੇ।
ਸਰ, ਇਹ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਉਲਾਣਾ ਦੇ ਵਿੱਚ ਬਹੁਤ ਹੀ ਸ਼ਾਨਦਾਰ ਖੇਡ ਸਟੇਡੀਅਮ ਬਣ ਕੇ ਅੱਜ ਅਸੀਂ ਨੀਂਹ ਪੱਥਰ ਜਿਹੜਾ ਉਹ ਰੱਖਿਆ। ਐਸਡੀਓ ਸਾਹਿਬ, ਕਿੰਨੇ ਦਾ ਹੈ ਇਹ? ਤਕਰੀਬਨ
ਨਹੀਂ, ਉਨਤਾਲੀ ਲੱਖ।
ਉਨਤਾਲੀ ਲੱਖ ਰੁਪਏ ਦਾ, ਉਨਤਾਲੀ ਸਮਥਿੰਗ ਕੁਛ ਹੈ। ਇਹ ਸਾਢੇ ਕੁ ਤਿੰਨ ਏਕੜ ਦਾ, ਸਵਾ ਤਿੰਨ ਏਕੜ ਦਾ ਗਰਾਊਂਡ ਹੈ। ਇਹਦੀ chaining, fencing, gate, lighting, toilet, washroom, ਇਹਦੇ ਵਿੱਚ ਜਿਹੜੀ ਸੁਵਿਧਾ ਇਹਨਾਂ ਦੀ, ਕਿਉਂਕਿ ਬੱਚੇ ਰਾਤ ਨੂੰ ਖੇਡਿਆ ਕਰਨਗੇ। ਵਾਲੀਬਾਲ ਦਾ ਕੋਰਟ ਜਿਹੜਾ ਇਹਨਾਂ ਦਾ ਤਕਰੀਬਨ ਬਣ ਕੇ ਉਹ ਪਹਿਲਾਂ ਤਿਆਰ ਹੋ ਗਿਆ। ਉਲਾਣੇ ਜੇ ਮੈਂ ਗਰਾਊਂਡ ਦੀ ਗੱਲ ਕਰਾਂ, ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜਸਵਿੰਦਰ ਜੀ, ਇਹਨਾਂ ਦੀ ਸਾਰੀ ਟੀਮ, ਗੱਤਕੇ ਦੀ ਸਾਰੀ ਟੀਮ, ਕਬੱਡੀ ਦੀ, ਖੋ ਖੋ ਦੀ, ਐਥਲੈਟਿਕ ਦੀ ਸਾਰੀ ਟੀਮ, ਹਲਕੇ ਘਨੌਰ ਦੇ, ਬਲਾਕ ਘਨੌਰ ਦੇ ਜਿਹੜੇ ਸਾਡੇ ਸਕੂਲਾਂ ਦੇ ਇਵੈਂਟ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤ ਸੋਹਣਾ ਉਲਾਣੇ ਪਿੰਡ, ਸਨੌਲੀਆਂ, ਉਲਾਣਾ, ਸੋਨੇ ਮਾਜਰਾ, ਸੋਗਲਪੁਰ, ਸਾਰੇ ਪਿੰਡਾਂ ਦੇ ਬੱਚੇ ਇੱਥੇ ਆਉਂਦੇ ਆ।
ਹੋਏਗੀ ਜੀ।
ਸੀਨੀਅਰ ਸੈਕੰਡਰੀ ਸਕੂਲ ਵੀ ਆ ਇੱਥੇ।
ਗੇਟ ਕਿੰਨਾ?
ਸੋ ਇਹਨਾਂ ਦੀ ਮੰਗ ਸੀ, ਸੋ ਮੁੱਖ ਮੰਤਰੀ ਸਾਹਿਬ ਨੇ ਪੂਰੀ ਕੀਤੀ ਹੈ।
ਗੇਟ ਇਹਨਾਂ ਦਾ ਨਹੀਂ, ਇੱਥੇ ਨਹੀਂ,
ਮੈਂ ਮੁੱਖ ਮੰਤਰੀ ਸਾਹਿਬ ਦਾ ਵੀ, ਪੂਰੇ ਪ੍ਰਸ਼ਾਸਨ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ।
ਉੱਥੇ ਹੀ ਨਾਲ
ਸਾਡਾ ਪੰਚਾਇਤੀ ਰਾਜ ਡਿਪਾਰਟਮੈਂਟ ਇਹਨੂੰ ਬਣਾ ਰਿਹਾ ਸਪੋਰਟਸ ਗਰਾਊਂਡਾਂ ਨੂੰ।
ਉਧਰ ਪਰ ਹੈ। ਆਪਣਾ ਇਹਨਾਂ ਦਾ ਬਾਥਰੂਮ
ਸੋ ਸਾਡੇ ਸਰਪੰਚ ਸਾਹਿਬ, ਸਾਡੀ ਸਾਰੀ ਜਿਹੜੀ ਟੀਮ ਆ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬ, ਸਾਡੇ ਮਾਸਟਰ ਜੀ ਦਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਫੁੱਟਬਾਲ ਦੀ ਉਹ ਸਾਰੀ ਆਸੇ ਪਾਸੇ ਸਾਰੀ ਚੇਨ ਲਿੰਕ ਜੀ।
ਜਿਹੜੀ ਗਰਾਊਂਡ ਨੂੰ ਜ਼ਮੀਨ ਬਹੁਤ ਕੀਤੀ, ਕਿੰਨੀ ਤਿੰਨ ਪੁਆਇੰਟ ਸਤਾਰਾਂ
ਇੱਥੇ ਸਰ ਸੀਗੇ, ਇੱਥੇ
ਤਿੰਨ ਪੁਆਇੰਟ ਸਤਾਰਾਂ ਹੈ ਜੀ, ਤਿੰਨ ਏਕੜ ਤੋਂ ਜ਼ਿਆਦਾ, ਤਿੰਨ ਏਕੜ ਤੋਂ ਜ਼ਿਆਦਾ ਜ਼ਮੀਨ, ਤਕਰੀਬਨ ਸਾਢੇ ਤਿੰਨ ਪੌਣੇ ਚਾਰ ਏਕੜ ਦੇ ਨੇੜੇ ਜ਼ਮੀਨ ਹੈ ਇਹਨਾਂ ਦੀ, ਸਵਾ ਕੁ ਤਿੰਨ ਏਕੜ।
ਕਿੰਨੀ ਕੁ ਦੇਰ ਤੱਕ ਇਹ ਗਰਾਊਂਡ ਬਣ ਕੇ ਤਿਆਰ ਹੋ ਜਾਏਗਾ ਜੀ?
ਹਾਂਜੀ।
ਛੇ ਮਹੀਨੇ
ਦੋ ਮਿੰਟ ਜੀ, ਸੜਕ ਕੇ ਉੱਪਰ ਜੀ।
ਬਣਾ ਕੇ ਜਾਵਾਂਗੇ।
ਸਕੂਲ, ਇਹ ਸਕੂਲ।
ਧੰਨਵਾਦ।
ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਸਾਡੇ ਮੀਡੀਆ ਵਾਲੇ ਨੂੰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਹਲਕਾ ਘਨੌਰ ਹੈ, ਇਸ ਦੇ ਕੁਝ ਪਿੰਡ ਜਿਹੜੇ ਉਹ ਘੱਗਰ ਦੀ ਜਿਹੜੀ ਮਾਰ ਝੱਲਦੇ ਆ। ਸਾਡੇ ਥੋੜਾ ਮਾੜਾ ਜਿਹਾ ਪਿੱਛੇ ਹੋ ਜਾਓ, ਸਾਰੇ ਆ ਜਾਣਗੇ ਵਿੱਚ ਆਪਾਂ।
ਨੇੜੇ ਨੇੜੇ ਪਿੱਛੇ ਨੂੰ ਥੋੜਾ ਜੀ।
ਖੰਭਾ ਆ ਗਿਆ। ਐਮਐਲਏ ਸਾਹਿਬ, ਤੁਸੀਂ ਇਹ ਥੋੜਾ ਅੱਗੇ ਆਓ, ਥੋੜੀ ਪਿੱਛੇ।
ਮਾਨ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਅਸੀਂ ਤੁਹਾਡਾ ਨਿਭਾ ਚੱਲੇ ਹਾਂ। ਸਾਡੇ ਬਜ਼ੁਰਗ ਬੈਠੇ ਨੇ। ਸੱਤ ਅੱਠ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ਾ ਮਿਲਦਾ ਹੁੰਦਾ ਸੀ ਤੇ ਅੱਜ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ਾ ਦੇਣ ਲੱਗੇ। ਸੱਤ ਅੱਠ ਹਜ਼ਾਰ ਤੋਂ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਜੇ ਸਰਕਾਰ ਕਰ ਸਕਦੀ ਹੈ ਤਾਂ ਇਹਦਾ ਮਤਲਬ ਸਰਕਾਰ ਤੁਹਾਡੇ ਬਾਰੇ, ਕਿਸਾਨਾਂ ਬਾਰੇ, ਤੁਹਾਡੇ ਬਾਰੇ ਸੋਚਦੀ ਹੈ। ਕਾਮੀ ਖੁਰਦ ਦੇ ਵਿੱਚ ਦੋ ਕਰੋੜ ਦੋ ਲੱਖ ਸੀ। ਬਾਕੀ ਸਾਰੀ ਜਿਹੜੀ ਹੈ ਰਾਸ਼ੀ ਹੈ ਤਕਰੀਬਨ ਨੌਂ ਕਰੋੜ ਦੇ ਨੇੜੇ ਤੇੜੇ ਬਣਦੀ ਹੈ। ਤੇ ਸਵੇਰੇ ਆਪਾਂ ਪਹਿਲਾਂ ਦੋ ਖੇਡ ਗਰਾਊਂਡਾਂ ਦਾ ਉਦਘਾਟਨ ਕੀਤਾ ਸੀ, ਮੰਡੌਲੀ ਤੇ ਉਲਾਣੇ ਦੇ ਵਿੱਚ। ਸੋ ਜਿਹੜਾ ਕਿਸਾਨਾਂ ਨੂੰ ਜਿਹੜਾ ਇੱਕ ਏਕੜ ਪਿੱਛੇ ਚਾਲੀ ਕਿਲੋ ਬੀਜ ਜਿਹੜਾ, ਕਿਉਂਕਿ ਜੇ ਆਪਾਂ ਸੁਪਰ ਸੀਡਰ ਦੇ ਨਾਲ ਬੀਜਦੇ ਹਾਂ ਤਾਂ ਤਕਰੀਬਨ ਚਾਲੀ ਕਿਲੋ ਬੀਜ ਲੱਗਦਾ। ਸੋ ਜਿਹੜਾ ਉਹ ਬੀਜ ਜਿਹੜਾ ਇਹਨਾਂ ਨੂੰ ਟਾਈਮ ਨਾਲ, ਕਿਉਂਕਿ ਆਪਦੀ ਪਟਵਾਰੀ ਤੋਂ ਰਿਪੋਰਟ ਕਰਾ ਕੇ ਆਪਦਾ ਬੀਜ ਜਿਹੜਾ ਲੈ ਲੈਣ।
ਪ੍ਰਤੀ ਏਕੜ ਕਿੰਨਾ ਮੁਆਵਜ਼ਾ ਦੇ ਰਹੀ ਹੈ ਸਰਕਾਰ?
ਤਕਰੀਬਨ ਵੀਹ ਹਜ਼ਾਰ ਰੁਪਈਆ ਜੀ ਜਿਹੜਾ ਪ੍ਰਤੀ ਏਕੜ ਮੁਆਵਜ਼ਾ, ਵੱਧ ਤੋਂ ਵੱਧ ਵੀਹ ਹਜ਼ਾਰ, ਕਿਤੇ ਘੱਟ ਹੈ, ਕਿਉਂਕਿ ਘੱਟ ਵੱਧ ਜਿਹੜਾ ਸਾਰਿਆਂ ਦਾ ਹੈਗਾ, ਕਿਤੇ ਨੁਕਸਾਨ ਘੱਟ ਹੈ, ਕਿਤੇ ਵੱਧ ਹੈ, ਪਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੈ ਉਹਨਾਂ ਦਾ ਵੀਹ ਹਜ਼ਾਰ ਰੁਪਈਆ ਪਰ ਏਕੜ ਦੇ ਹਿਸਾਬ ਨਾਲ ਸਰਕਾਰ ਨੇ ਮੁਆਵਜ਼ਾ ਜਿਹੜਾ ਪਹਿਲਾਂ ਸੱਤ ਅੱਠ ਹਜ਼ਾਰ ਰੁਪਈਆ, ਨੌਂ ਹਜ਼ਾਰ ਹੁੰਦਾ ਹੁੰਦਾ ਸੀ, ਇਸ ਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਧਾ ਕੇ ਵੀਹ ਹਜ਼ਾਰ ਰੁਪਈਆ ਜਿਹੜਾ ਪਰ ਏਕੜ।
ਇੱਕ ਗੱਲ ਘੱਗਰ ਦੀ ਹੁੰਦੀ ਹੈ ਜੀ ਹਰ ਜਗ੍ਹਾ ਤੇ, ਇਹ ਗੱਲ ਕਲੀਅਰ ਕਰੋ, ਪਿੰਡ ਵਾਲੇ ਜਿਹੜੇ ਨੇ ਐਪਲੀਕੇਸ਼ਨ ਲਿਖ ਕੇ ਕਿਹਨੂੰ ਦੇਣ, ਕੀ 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 ਤੱਕ ਅਪਰੋਚ ਕਰਨ ਉਹ ਜੀ? ਕੀ ਲਿਖਣਾ ਐਪਲੀਕੇਸ਼ਨ ਦੇ ਵਿੱਚ?
ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਤੁਸੀਂ ਇਸ ਐਪਲੀਕੇਸ਼ਨ ਨੂੰ ਬਣਾ ਕੇ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਦੇ ਸਕਦੇ ਹੋ, ਐਸਡੀਐਮ ਸਾਹਿਬ ਨੂੰ ਵੀ ਦੇ ਸਕਦੇ ਹੋ। ਜੇ ਸਾਡੇ ਦਫ਼ਤਰ ਪਹੁੰਚਦੀ ਕਰ ਦਿਓਗੇ, ਅਸੀਂ ਉਸ ਦਫ਼ਤਰ ਤੋਂ ਅੱਗੇ ਵੀ ਪਹੁੰਚਦੀ ਕਰਦੇ ਹਾਂ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਘੱਗਰ ਦੀ ਜਿਹੜੀ ਸਫਾਈ ਦੀ ਮੁਹਿੰਮ ਆ ਉਹਨੂੰ ਜੋਰਾਂ ਸ਼ੋਰਾਂ ਦੇ ਨਾਲ ਚਲਾਈਏ, ਕਿਉਂਕਿ ਘੱਗਰ ਦੀ ਸਫਾਈ ਸਾਡਾ ਜਿਹੜਾ ਸਥਾਈ ਹੱਲ ਹੈ। ਬਾਕੀ ਤਾਂ ਫਿਰ ਲੜਾਈ ਆ ਆਪਣੀ, ਇਹ ਹੁਣ ਆਪਾਂ ਕਿਵੇਂ ਲੜਨੀ ਹੈ ਆਪਣੇ ਹਲਕੇ ਵਾਲੇ ਲੋਕ ਤੈਅ ਕਰਨਗੇ, ਕਿਉਂਕਿ ਫਿਰ ਫਲੱਡਾਂ ਦੇ ਦਿਨਾਂ ਦੇ ਵਿੱਚ ਬੜੀਆਂ ਸਿਆਸਤ ਵੀ ਸਰਗਰਮ ਆਉਂਦੀ ਹੈ ਘੱਗਰ ਦੇ ਉੱਤੇ। ਇੱਥੇ ਮੈਨੂੰ ਲੱਗਦਾ ਕਈ ਸਰਕਾਰਾਂ ਇਹਦੇ ਵਲ ਕੱਢਦੀਆਂ ਰਹੀਆਂ ਪਰ ਨਿਕਲੇ ਨਹੀਂ ਕਿਸੇ ਤੋਂ। ਸੋ ਮੈਨੂੰ ਲੱਗਦਾ ਵੀ ਆਪਾਂ ਰਾਜਨੀਤੀ ਕਰਨੀ ਚਾਹੀਦੀ ਆ, ਪਰ ਆਪਾਂ ਨੂੰ ਕੰਮ ਵੀ ਨਾਲ ਕਰਨਾ ਚਾਹੀਦਾ। ਪਰ ਮੈਂ ਅੱਜ ਕਹਿ ਰਿਹਾ ਵੀ ਆਓ, ਮੈਂ ਤੁਹਾਨੂੰ ਮਨਜ਼ੂਰੀ ਲੈ ਕੇ ਦਵਾਂਗਾ, ਪ੍ਰਸ਼ਾਸਨ ਤੋਂ ਲਈਏ, ਜਿਵੇਂ ਮਰਜ਼ੀ ਲਈਏ, ਪਰ ਆਪਾਂ ਘੱਗਰ ਦਾ ਜਿਹੜਾ ਸਥਾਈ ਹੱਲ ਉਹ ਜ਼ਰੂਰ ਕਰ ਲਈਏ। ਬਹੁਤ ਬਹੁਤ ਧੰਨਵਾਦ।